ਲਓ ਜੀ, ਆਮ ਆਦਮੀ ਪਾਰਟੀ ਦੇ ਮੰਤਰੀਆਂ ਦੀ ਪ੍ਰੈਸ ਕਾਨਫਰੰਸ ਦੇ ਵਿੱਚ ਵੱਡਾ ਭੜਥੂ ਪਿਆ, ਵੱਡਾ ਰੌਲਾ ਪਿਆ। ਤੁਹਾਨੂੰ ਅੱਗੇ ਵੀਡੀਓ ਵੀ ਦਿਖਾਉਣੇ ਆ। ਇਹ ਰੌਲਾ ਪੱਤਰਕਾਰਾਂ ਦੇ ਨਾਲ ਪਿਆ। ਇਹ ਰੌਲਾ ਕਿਉਂ ਪਿਆ? ਇੱਥੋਂ ਤੱਕ ਦੋਸ਼ ਲੱਗੇ ਨੇ, ਕੁਝ ਪੱਤਰਕਾਰਾਂ ਨੇ ਸ਼ਰੇਆਮ ਜਿਹੜੇ ਪੰਜਾਬ ਦੇ ਖਜ਼ਾਨਾ ਮੰਤਰੀ, ਵਿੱਤ ਮੰਤਰੀ ਹਰਪਾਲ ਚੀਮਾ, ਉਹਨਾਂ ਦੇ ਸਾਹਮਣੇ ਦੋਸ਼ ਲਾਏ ਕਿ ਮੰਤਰੀ ਸਾਹਿਬ ਮੇਰੇ ਸਵਾਲਾਂ ਦੇ ਜਵਾਬ ਨਹੀਂ ਦੇ ਰਹੇ, ਇਹ ਸਵਾਲਾਂ ਤੋਂ ਭੱਜ ਰਹੇ ਨੇ ਔਰ ਮੈਨੂੰ ਧੱਕੇ ਮਾਰੇ ਜਾ ਰਹੇ ਨੇ। ਇੱਥੋਂ ਤੱਕ ਪੱਤਰਕਾਰ ਨੇ ਸ਼ਰੇਆਮ ਸਾਹਮਣੇ ਮੰਤਰੀਆਂ ਦੇ ਦੋਸ਼ ਲਾਏ ਨੇ। ਮਾਮਲਾ ਕੀ ਹੈ? ਪਿਛਲੇ ਦਿਨੀ ਆਮ ਆਦਮੀ ਪਾਰਟੀ ਦੇ ਜਿਹੜੇ ਵੱਡੇ ਆਗੂ ਹਰਪਾਲ ਸਿੰਘ ਚੀਮਾ ਤੇ ਜਿਹੜੇ ਜੌੜਾ ਮਾਜਰਾ, ਜਿਹੜੇ ਦੋਨੋਂ ਹੀ ਪੰਜਾਬ ਸਰਕਾਰ ਦੇ ਵਿੱਚ ਮੰਤਰੀ ਨੇ, ਉਹ ਗਏ। ਪੱਤਰਕਾਰਾਂ ਨੂੰ ਸੱਦਿਆ ਗਿਆ ਪਟਿਆਲਾ ਦੇ ਵਿੱਚ ਪ੍ਰੈਸ ਕਾਨਫਰੰਸ ਦੇ ਲਈ। ਕੁਝ ਪੱਤਰਕਾਰਾਂ ਨੂੰ ਸੱਦਾ ਨਹੀਂ ਸੀ ਲਾਇਆ ਗਿਆ, ਉਹ ਪੱਤਰਕਾਰ ਵੀ ਚਲੇ ਗਏ ਤੇ ਉੱਥੇ ਜਦੋਂ ਪੱਤਰਕਾਰਾਂ ਨੇ ਸਵਾਲ ਪੁੱਛੇ ਤਾਂ ਉਹਨਾਂ ਸਵਾਲਾਂ ਤੋਂ ਪੱਤਰਕਾਰ ਇਹ ਦੋਸ਼ ਲਾ ਰਿਹਾ, ਖਾਸ ਕਰ ਰੋਜ਼ਾਨਾ ਲੋਕਨਾਦ ਟੀਵੀ ਦਾ ਜਿਹੜਾ ਪੱਤਰਕਾਰ ਹੈ, ਉਹਦੀ ਵੀਡੀਓ ਬਹੁਤ ਵਾਇਰਲ ਹੋ ਰਹੀ ਹੈ। ਉਹ ਤੁਹਾਨੂੰ ਵੀਡੀਓ ਮੈਂ ਅੱਗੇ ਦਿਖਾਉਣਾ। ਉਹ ਕਹਿ ਰਿਹਾ ਕਿ ਵੇਖੋ, ਮੇਰੇ ਸਵਾਲਾਂ ਦੇ ਜਵਾਬ ਨਹੀਂ ਦੇ ਰਹੇ ਔਰ ਉਲਟਾ ਮੇਰੇ ਉੱਪਰ ਗੁੱਸਾ ਕੱਢਿਆ ਜਾ ਰਿਹਾ। ਔਰ ਇੱਥੋਂ ਤੱਕ ਖਬਰ ਆ ਰਹੀ ਹੈ, ਲੋਕਨਾਦ ਟੀਵੀ ਨੇ ਖਬਰ ਦਿੱਤੀ ਹੈ ਕਿ ਜਿਹੜੇ ਦੂਜੇ ਪੱਤਰਕਾਰਾਂ ਨੇ ਉਸ ਪੱਤਰਕਾਰ ਨੂੰ ਸੂਚਨਾ ਦਿੱਤੀ ਸੀ ਪ੍ਰੈਸ ਕਾਨਫਰੰਸ ਦੀ, ਉਹਨਾਂ ਨੂੰ ਮੀਡੀਆ ਦੇ ਗਰੁੱਪ ਚੋਂ, WhatsApp group ਚੋਂ ਵੀ ਕੱਢ ਦਿੱਤਾ ਗਿਆ, ਡਿਲੀਟ ਕਰ ਦਿੱਤਾ ਗਿਆ। ਹੁਣ ਤੁਸੀਂ ਦੇਖੋ ਹੋਇਆ ਕੀ ਹੈ, ਉਹ ਤੁਹਾਨੂੰ ਮੈਂ ਵੀਡੀਓ ਪਹਿਲਾਂ ਦਿਖਾ ਦਿਆਂ, ਉਸ ਤੋਂ ਬਾਅਦ ਆਪਾਂ ਅੱਗੇ ਗੱਲ ਕਰਾਂਗੇ। ਹਰਪਾਲ ਚੀਮਾ ਤੇ ਐਕਸ ਮੰਤਰੀ ਜੌੜਾ ਮਾਜਰਾ, ਉਹ ਦੋਨੋਂ ਮੌਜੂਦ ਸੀਗੇ। ਸਵਾਲ ਪੁੱਛੇ ਗਏ। ਇੱਕ ਤਾਂ ਇਹ ਪੁੱਛਿਆ ਗਿਆ ਵੀ ਆਮ ਆਦਮੀ ਪਾਰਟੀ ਨੂੰ ਕੁਝ ਲੋਕ ਭਾਜਪਾ ਦੀ, ਬੀਜੇਪੀ ਦੀ ਬੀ ਟੀਮ ਕਹਿੰਦੇ ਨੇ, ਇਹਦੇ ਬਾਰੇ ਤੁਸੀਂ ਕੀ ਕਹੋਗੇ? ਦੂਜਾ ਸਵਾਲ ਇੱਕ ਪੱਤਰਕਾਰ ਨੇ ਪੁੱਛਿਆ ਵੀ ਜਿਹੜੀਆਂ ਪੰਜਾਬ ਸਰਕਾਰ ਨੇ ਸੜਕ ਸੁਰੱਖਿਆ ਫੋਰਸ ਬਣਾਈ ਹੈ, ਉਹਨੂੰ ਜਿਹੜੀਆਂ ਹਾਈਲਕਸ ਗੱਡੀਆਂ ਲੈ ਕੇ ਦਿੱਤੀਆਂ, ਉਹ ਗੱਡੀਆਂ ਖਰੀਦਣ ਵੇਲੇ ਕਰੋੜਾਂ ਰੁਪਏ ਦੇ ਘਪਲੇ ਦੇ ਇਲਜ਼ਾਮ ਲੱਗੇ ਹੋਏ ਨੇ। ਉਹਦੇ ਸਵਾਲਾਂ ਦੇ ਜਵਾਬ ਜਦੋਂ ਪੁੱਛੇ ਗਏ ਤਾਂ ਪੱਤਰਕਾਰਾਂ ਨੇ ਦੋਸ਼ ਲਾਏ ਕਿ ਸਾਡੇ ਜਵਾਬ ਦੇਣ ਦੀ ਬਜਾਏ ਉਲਟਾ ਸਾਡੇ ਤੇ ਗੁੱਸਾ ਕੱਢਿਆ ਜਾ ਰਿਹਾ, ਸਾਨੂੰ ਧੱਕੇ ਮਾਰੇ ਜਾ ਰਹੇ ਨੇ। ਆਹ ਤੁਸੀਂ ਦੇਖੋ ਉਸ ਟਾਈਮ ਦਾ ਸੀਨ ਜਦੋਂ ਪ੍ਰੈਸ ਕਾਨਫਰੰਸ ਤੋਂ ਬਾਅਦ ਪੱਤਰਕਾਰ ਬੋਲ ਰਿਹਾ।
ਮੀਡੀਆ ਦੇ ਵਿੱਚ ਹਾਈਪ ਸਵਾਲ ਤੁਹਾਨੂੰ ਪੁੱਛਣਾ ਚਾਹੁੰਦਾ। ਸੋ ਇਹ ਆਮ ਆਦਮੀ ਪਾਰਟੀ ਆ ਜੋ ਕਹਿੰਦੀ ਹੁੰਦੀ ਸੀ ਕਿ ਅਸੀਂ ਬੇਬਾਕੀ ਦੇ ਨਾਲ ਸਵਾਲ ਦੇਵਾਂਗੇ। ਆਹ ਦੇਖ ਲਓ, ਵਿੱਤ ਮੰਤਰੀ ਸਾਹਿਬ ਤੋਂ ਸਵਾਲ ਪੁੱਛਣ ਦੀ ਕੋਸ਼ਿਸ਼ ਕਰ ਰਹੇ ਹੈਗੇ, ਪਰ ਵਿੱਤ ਮੰਤਰੀ ਹਰਪਾਲ ਚੀਮਾ ਜੀ ਇੱਦਾਂ ਹੀ ਜਾ ਰਹੇ ਨੇ ਮੀਡੀਆ ਦੇ ਸਵਾਲਾਂ ਦਾ ਜਵਾਬ ਦੇਣ ਤੋਂ ਬਿਨਾਂ। ਔਰ ਉਹ ਵਿੱਤ ਮੰਤਰੀ ਤੁਹਾਨੂੰ ਭੱਜਦੇ ਦਿਖਾ ਦਿੰਦੇ ਹੈਗੇ। ਚੇਤਨ ਜੋੜ ਮਾਜਰਾ ਉੱਥੋਂ ਭੱਜ ਕੇ। ਪੂਰੇ ਪਟਿਆਲਾ ਦੇ ਮੀਡੀਆ ਨੂੰ ਇੱਥੇ ਸੱਦਿਆ ਗਿਆ ਪ੍ਰੈਸ ਕਾਨਫਰੰਸ ਦੇ ਲਈ, ਪਰ ਜਦੋਂ ਪੱਤਰਕਾਰਾਂ ਦੇ ਵੱਲੋਂ ਸਵਾਲ ਕੀਤੇ ਗਏ ਤਾਂ ਭੱਜਦੇ ਦਿਖਾ ਦਿੰਦੇ ਆ। ਉਹੀ ਆਮ ਆਦਮੀ ਪਾਰਟੀ ਹੈ ਜੋ ਸੱਤਾ ਦੇ ਵਿੱਚ ਆਉਣ ਤੋਂ ਪਹਿਲਾਂ ਆਮ ਲੋਕਾਂ ਨੂੰ ਕਹਿੰਦੀ ਸੀ ਕਿ ਤੁਸੀਂ ਲੀਡਰਾਂ ਨੂੰ ਸੜਕਾਂ ਤੇ ਖੜਾ ਕੇ
ਲਾਈਫ।
ਹੁਣ ਇਹ ਵੀਡੀਓ ਤੁਸੀਂ ਦੇਖ ਲਈ, ਉਹ ਵੀਡੀਓ ਵੀ ਮੈਂ ਦੇਖੀ ਆ ਜਦੋਂ ਪ੍ਰੈਸ ਕਾਨਫਰੰਸ ਹੋ ਰਹੀ ਹੈ ਉਸ ਟਾਈਮ ਜਦੋਂ ਪੰਜਾਬ ਦੇ ਖਜ਼ਾਨਾ ਮੰਤਰੀ ਹਰਪਾਲ ਚੀਮਾ ਪੱਤਰਕਾਰਾਂ ਦੇ ਜਵਾਬ ਦੇ ਰਹੇ ਸੀ, ਤਾਂ ਜਿਹੜਾ ਤੈਅਸ਼ੁਦਾ ਉਹਨਾਂ ਦਾ ਭਾਸ਼ਣ ਸੀ, ਜਦੋਂ ਉਹ ਉਹਨਾਂ ਨੇ ਪ੍ਰੈਸ ਕਾਨਫਰੰਸ ਕਰ ਲਿਆ ਤਾਂ ਇੱਕ ਪੱਤਰਕਾਰ ਜਿਹੜਾ ਸਵਾਲ ਪੁੱਛਣ ਦੀ ਕੋਸ਼ਿਸ਼ ਕਰ ਰਿਹਾ, ਜਦੋਂ ਉਹਨੇ ਪੁੱਛਿਆ ਪੱਤਰਕਾਰ ਨੇ ਵੀ ਜਿਹੜੀਆਂ ਹਾਈਲੈਕਸ ਗੱਡੀਆਂ ਲਈਆਂ ਨੇ ਐਸਐਸਐਫ ਦੇ ਲਈ, ਤਾਂ ਸੁਖਪਾਲ ਖਹਿਰਾ ਨੇ ਦੋਸ਼ ਲਾਏ ਨੇ ਵੀ ਉਹਨਾਂ ਦੇ ਵਿੱਚ ਕਰੋੜਾਂ ਰੁਪਏ ਦਾ ਘਪਲਾ ਕੀਤਾ ਗਿਆ, ਇਹਦੇ ਬਾਰੇ ਕੀ ਕਹੋਗੇ? ਤਾਂ ਜਿਹੜੇ ਵਿੱਤ ਮੰਤਰੀ ਪੰਜਾਬ ਦੇ ਹਰਪਾਲ ਸਿੰਘ ਚੀਮਾ ਸਾਹਿਬ, ਉਹਨਾਂ ਨੇ ਉਹਦਾ ਜਵਾਬ ਤਾਂ ਦਿੱਤਾ, ਪਰ ਉਹ ਜਵਾਬ ਦੇ ਵਿੱਚ ਪੂਰੀ ਗੱਲ ਕਲੀਅਰ ਨਹੀਂ ਹੋਈ। ਜਦੋਂ ਉਸ ਪੱਤਰਕਾਰ ਨੇ ਹੋਰ ਅੱਗੇ ਪੁੱਛਣਾ ਚਾਹਿਆ, ਗੱਲ ਨੂੰ ਹੋਰ ਕਲੀਅਰ ਕਰਨਾ ਚਾਹਿਆ, ਤਾਂ ਉਹ ਜਵਾਬ ਦੇਣ ਦੇ ਲਈ ਸ਼ਾਇਦ ਤਿਆਰ ਨਹੀਂ ਸੀ, ਉਹਦੀ ਗੱਲ ਨੂੰ ਸੁਣਿਆ ਨਹੀਂ ਗਿਆ। ਉਸ ਤੋਂ ਬਾਅਦ ਉਸ ਪੱਤਰਕਾਰ ਨੇ ਜਦੋਂ ਵਿੱਤ ਮੰਤਰੀ ਤੇ ਜੌੜਾ ਮਾਜਰਾ ਉਹ ਦੋਨੋਂ ਉੱਥੋਂ ਉੱਠ ਖੜੇ ਹੋਏ ਫਿਰ, ਤਾਂ ਫਿਰ ਉਹਨੇ ਉਹਨਾਂ ਨੂੰ ਉੱਠਦਿਆਂ ਨੂੰ ਸਵਾਲ ਪੁੱਛਣ ਦੀ ਕੋਸ਼ਿਸ਼ ਕੀਤੀ, ਫਿਰ ਜਵਾਬ ਨਹੀਂ ਮਿਲੇ। ਫਿਰ ਜਦੋਂ ਦੋਨੇ ਮੰਤਰੀ ਗੱਡੀਆਂ 'ਚ ਬੈਠ ਕੇ ਉੱਥੋਂ ਜਾਣ ਲੱਗੇ ਤਾਂ ਉਹ ਪੱਤਰਕਾਰ ਨੇ ਫੇਰ ਅੱਗੇ ਮਾਈਕ ਕਰਕੇ ਸਵਾਲ ਪੁੱਛਣੇ ਚਾਹੇ, ਪਰ ਫਿਰ ਉਹਦੇ ਸਵਾਲਾਂ ਦੇ ਜਵਾਬ ਜਦੋਂ ਨਹੀਂ ਦਿੱਤੇ ਗਏ ਤਾਂ ਫਿਰ ਉਸ ਪੱਤਰਕਾਰ ਨੇ ਸ਼ਰੇਆਮ ਕਿਹਾ, ਕਹਿੰਦਾ ਦੇਖੋ ਸਵਾਲਾਂ ਦੇ ਜਵਾਬ ਦੇਣ ਨਹੀਂ ਦਿੱਤੇ ਜਾ ਰਹੇ, ਮੰਤਰੀ ਭੱਜ ਰਹੇ ਨੇ। ਹੁਣ ਇੱਥੇ ਆਪਣੇ ਵਿਚਾਰਨਯੋਗ ਗੱਲ ਕਿਹੜੀ ਹੈ? ਦੇਖੋ, ਆਮ ਆਦਮੀ ਪਾਰਟੀ ਦੀ ਸਰਕਾਰ ਜਦੋਂ ਨਹੀਂ ਸੀ ਬਣੀ ਤਾਂ ਆਮ ਆਦਮੀ ਪਾਰਟੀ ਦੇ ਇਹੀ ਸਾਰੇ ਲੀਡਰ ਸਹਿਬਾਨ ਜਿਹੜੇ ਅੱਜ ਮੰਤਰੀ ਬਣੇ ਹੋਏ ਨੇ, ਇਹ ਕਿਹਾ ਕਰਦੇ ਸੀ, ਭਗਵੰਤ ਮਾਨ ਸਾਹਿਬ ਵੀ ਕਹਿੰਦੇ ਹੁੰਦੇ ਸੀ ਵੀ ਦੇਖੋ ਲੀਡਰਾਂ ਨੂੰ ਸਵਾਲ ਪੁੱਛਿਆ ਕਰੋ, ਰਾਜਨੇਤਾਵਾਂ ਨੂੰ ਸਵਾਲ ਪੁੱਛਣੇ ਚਾਹੀਦੇ ਨੇ, ਲੋਕ ਸਵਾਲ ਕਿਉਂ ਨਹੀਂ ਪੁੱਛਦੇ? ਤੇ ਹੁਣ ਜਦੋਂ ਆਪ ਨੂੰ ਸਵਾਲ ਪੁੱਛੇ ਜਾ ਰਹੇ ਨੇ ਤਾਂ ਹੁਣ ਤਲਖੀ ਤਾਂ ਹੁੰਦੀ ਹੈ। ਹੁਣ ਇਹ ਵੀਡੀਓ ਦਾ ਸੱਚ ਕੀ ਹੈ ਇਹਦੇ ਬਾਰੇ ਮੈਂ ਕੁਝ ਨਹੀਂ ਕਹਿ ਸਕਦਾ ਕਿਉਂਕਿ ਮੈਂ ਉੱਥੇ ਮੌਜੂਦ ਨਹੀਂ ਸੀ। ਜੋ ਲੋਕਨਾਥ ਟੀਵੀ ਦੇ ਉੱਪਰ ਦਿਖਾਇਆ ਜਾ ਰਿਹਾ ਜਾਂ ਜੋ ਦੂਜੇ ਪੱਤਰਕਾਰਾਂ ਤੋਂ ਜਾਣਕਾਰੀ ਥੋੜੀ ਥੋੜੀ ਮਿਲ ਰਹੀ ਹੈ, ਉਸ ਹਿਸਾਬ ਨਾਲ ਮੈਂ ਗੱਲ ਪੇਸ਼ ਕੀਤੀ ਹੈ। ਪਰ ਇੱਕ ਗੱਲ ਪੱਕੀ ਹੈ, ਜਿੱਥੇ ਵੀ ਕਿਤੇ ਸਰਕਾਰ ਨੂੰ ਸਵਾਲ ਪੁੱਛੇ ਜਾਂਦੇ ਨੇ, ਉਹ ਚਾਹੇ ਕਿਸੇ ਪਾਰਟੀ ਦੇ ਮੰਤਰੀ ਹੋਣ, ਉਹ ਜਵਾਬ ਨਹੀਂ ਦਿੰਦੇ, ਉਹਨਾਂ ਨੂੰ ਤਲਖੀ ਤਾਂ ਹੁੰਦੀ ਹੈ।
ਹੁਣ ਉਸ ਪੱਤਰਕਾਰ ਨੇ ਸਵਾਲ ਹੋਰ ਵੀ ਪੁੱਛਣੇ ਚਾਹੇ। ਉਹਨੇ ਇਹ ਵੀ ਕਿਹਾ ਵੀ ਜਿਹੜੇ ਵਾਅਦੇ ਤੁਸੀਂ ਦੋ ਹਜ਼ਾਰ ਬਾਈ ਤੋਂ ਪਹਿਲਾਂ ਕੀਤੇ ਸੀ, ਉਹਨਾਂ ਵਾਅਦਿਆਂ ਦਾ ਕੀ ਬਣਿਆ? ਸ਼ਾਇਦ ਉਹ ਪੁੱਛਣਾ ਚਾਹੁੰਦਾ ਹੋ ਸਕਦਾ ਹੈ ਕਿ ਔਰਤਾਂ ਨੂੰ ਹਜ਼ਾਰ ਹਜ਼ਾਰ ਰੁਪਈਆ ਦੇਣ ਦਾ ਵਾਅਦਾ ਹਰ ਮਹੀਨੇ ਦਾ ਕੀਤਾ ਸੀ, ਕਿਸਾਨਾਂ ਨੂੰ ਪੰਜਾਂ ਮਿੰਟਾਂ 'ਚ ਐਮਐਸਪੀ ਦੇਣ ਦਾ ਵਾਅਦਾ ਕੀਤਾ ਗਿਆ ਸੀ, ਮਜ਼ਦੂਰ ਮਜ਼ਦੂਰਾਂ ਨੂੰ ਪੰਚਾਇਤੀ ਜ਼ਮੀਨਾਂ 'ਚੋਂ ਦਸ ਦਸ ਮਰਲੇ ਦੇ ਪਲਾਟ ਦੇਣ ਦੇ ਵਾਅਦੇ ਹੋਏ ਸੀ, ਬੇਰੁਜ਼ਗਾਰਾਂ ਨੂੰ ਪੱਕੀਆਂ ਨੌਕਰੀਆਂ ਦੇਣ ਦੇ ਵਾਅਦੇ ਹੋਏ ਸੀ, ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਨ ਦੇ ਵਾਅਦੇ ਹੋਏ ਸੀ। ਸ਼ਾਇਦ ਉਹਨਾਂ ਸਾਰੇ ਵਾਅਦਿਆਂ ਦੇ ਉੱਪਰ ਉਹ ਪੱਤਰਕਾਰ ਆਮ ਆਦਮੀ ਪਾਰਟੀ ਦੇ ਮੰਤਰੀਆਂ ਨੂੰ ਸਵਾਲ ਪੁੱਛਣਾ ਚਾਹੁੰਦਾ ਸੀ, ਪਰ ਸਵਾਲਾਂ ਦੀ ਬਜਾਏ ਉੱਥੇ ਰੌਲਾ ਦੇਖਣ ਨੂੰ ਮਿਲਿਆ। ਇਹ ਇਕੱਲੀ ਗੱਲ ਪਟਿਆਲਾ ਸੰਗਰੂਰ ਦੀ ਹੀ ਨਹੀਂ, ਫਿਰੋਜ਼ਪੁਰ ਦੇ ਵਿੱਚ ਬੀਤੇ ਕੱਲ ਇਹੀ ਕੁਝ ਹੋਇਆ। ਫਿਰੋਜ਼ਪੁਰ ਦੇ ਵਿੱਚ ਆਮ ਆਦਮੀ ਪਾਰਟੀ ਦੇ ਚਾਰ ਐਮਐਲਏ ਸਹਿਬਾਨਾਂ ਨੇ ਪੱਤਰਕਾਰਾਂ ਦੀ ਪ੍ਰੈਸ ਕਾਨਫਰੰਸ ਸੱਦੀ। ਉੱਥੇ ਤਾਂ ਨਵਾਂ ਭੂਪੜਾਸ ਹੋ ਗਿਆ, ਕੋਈ ਪੱਤਰਕਾਰ ਪਹੁੰਚਿਆ ਹੀ ਨਹੀਂ। ਪ੍ਰੈਸ ਕਾਨਫਰੰਸ ਸੱਦੀ, ਚਾਰੇ ਐਮਐਲਏ ਆ ਕੇ ਬੈਠੇ ਰਹੇ, ਪੱਤਰਕਾਰਾਂ ਨੇ ਬਾਈਕਾਟ ਕੀਤਾ। ਅਜੇ ਕੱਲ ਦੀ ਖਬਰ। ਕਿਉਂ ਕੀਤਾ? ਨਿਕਲ ਕੇ ਗੱਲ ਜੋ ਆ ਰਹੀ ਹੈ, ਕੁਝ ਪੱਤਰਕਾਰ ਇਹ ਕਹਿੰਦੇ ਨੇ ਕਿ ਐਮਐਲਏਆਂ ਦੀ ਬੋਲਬਾਣੀ ਠੀਕ ਨਹੀਂ, ਹੰਕਾਰ ਨਾਲ ਬੋਲਦੇ ਨੇ, ਇਸ ਕਰਕੇ ਬਾਈਕਾਟ ਕੀਤਾ ਗਿਆ। ਹੁਣ ਤੁਸੀਂ ਦੇਖੋ, ਸੂਚਨਾ ਖਬਰ ਦੇ ਮੁਤਾਬਕ ਜਦੋਂ ਪੱਤਰਕਾਰਾਂ ਨੂੰ ਸੱਦਿਆ ਗਿਆ, ਪਹਿਲਾਂ ਤਾਂ ਡੀਪੀਆਰਓ ਦੇ ਰਾਹੀਂ ਐਮਐਲਏ ਨੇ ਸੱਦਾ ਲਾਇਆ ਸੀ, ਫੇਰ ਜਦੋਂ ਪੱਤਰਕਾਰ ਨਹੀਂ ਸੀ ਆ ਰਹੇ, ਐਮਐਲਏ ਬੈਠੇ ਹੋਏ ਸੀ, ਫੇਰ ਐਮਐਲਏ ਨੇ ਵਾਰੀ-ਵਾਰੀ ਪੱਤਰਕਾਰਾਂ ਨੂੰ ਫੋਨ ਕਰ ਕੀਤੇ, ਕਹਿੰਦੇ ਅਫਸਰਾਂ ਤੋਂ ਵੀ ਫੋਨ ਕਰਾਏ, ਡੀਪੀਆਰਓ ਤੋਂ ਵੀ ਕਰਾਏ, ਪਰ ਪੱਤਰਕਾਰ ਨਹੀਂ ਆਏ। ਸੂਚਨਾ ਤਾਂ ਇਹ ਵੀ ਆ ਰਹੀ ਹੈ ਕਿ ਜਿਹੜੇ ਫਿਰੋਜ਼ਪੁਰ ਜ਼ਿਲ੍ਹੇ ਦੇ ਜਿਹੜੇ ਆਮ ਆਦਮੀ ਪਾਰਟੀ ਦੇ ਮੀਡੀਆ ਇੰਚਾਰਜ ਨੇ ਹਰਜਿੰਦਰ ਸਿੰਘ ਕਾਂਗਾ, ਉਹਨਾਂ ਨੇ ਇਸ ਚੀਜ਼ ਦੀ ਸੂਚਨਾ ਪਾਰਟੀ ਨੂੰ ਉੱਪਰ ਤੱਕ ਦਿੱਤੀ ਹੈ। ਇਹ ਵੀ ਜਾਣਕਾਰੀ, ਇਹ ਵੀ ਚਰਚਾ ਆ ਰਹੀ ਹੈ। ਹੁਣ ਦੇਖੋ, ਜੇਕਰ ਆਮ ਆਦਮੀ ਪਾਰਟੀ ਦੇ ਐਮਐਲਏ ਸਹਿਬਾਨਾਂ ਦੀ ਪੱਤਰਕਾਰਾਂ ਨਾਲ ਹੀ ਨਹੀਂ ਬਣਦੀ ਪਈ, ਤਾਂ ਫਿਰ ਕਿਉਂ ਨਹੀਂ ਬਣ ਰਹੀ? ਇਹ ਸਵਾਲ ਵੱਡਾ ਹੈ। ਕਿ ਸੱਚਮੁੱਚ ਜਿਹੜੀ ਗੱਲ ਆ ਰਹੀ ਹੈ ਉਹ ਤਾਂ ਨਹੀਂ ਗੀ? ਕਿ ਸੱਚਮੁੱਚ ਆਮ ਘਰਾਂ ਦੇ ਧੀਆਂ ਪੁੱਤ ਕਹਿ ਕੇ ਜਿਹੜੇ ਆਮ ਆਦਮੀ ਪਾਰਟੀ ਦੇ ਰਾਹੀਂ ਐਮਐਲਏ ਦੀ ਕੁਰਸੀ ਤੇ ਬੈਠੇ ਨੇ, ਕਿ ਉਹਨਾਂ 'ਚ ਸੱਚੀ ਮੁੱਚੀ ਹੰਕਾਰ, ਹਉਮੈ, ਆਕੜ, ਇਹ ਚੀਜ਼ਾਂ ਤਾਂ ਨਹੀਂ ਆ ਗਈਆਂ? ਮੈਂ ਤੁਹਾਡੇ ਤੋਂ ਪੁੱਛਣਾ ਚਾਹਣਾ ਕਿ ਆਮ ਆਦਮੀ ਪਾਰਟੀ ਦੇ ਐਮਐਲਏ ਆਮ ਰਹਿ ਗਏ ਨੇ ਕਿ ਹੁਣ ਖਾਸ ਬਣ ਗਏ? ਕੀ ਦੂਜੀਆਂ ਪਾਰਟੀਆਂ ਦੇ ਐਮਐਲਏ ਮੰਤਰੀਆਂ ਵਾਂਗ ਹੀ ਬਣ ਗਏ ਨੇ ਜਾਂ ਸੱਚੀ ਆਮ ਨੇ? ਹੁਣ ਇਹ ਜਵਾਬ ਤੁਸੀਂ ਦੇਣਾ। ਦੇਖੋ, ਆਮ ਆਦਮੀ ਪਾਰਟੀ ਦਾ ਨਾਂ ਹੈ, ਜਦੋਂ ਆਮ ਆਦਮੀ ਪਾਰਟੀ ਸਰਕਾਰ 'ਚ ਨਹੀਂ ਸੀ ਤਾਂ ਦੂਜੀਆਂ ਪਾਰਟੀਆਂ ਨੇ ਵੀ ਆਪੋ ਆਪਣੀਆਂ ਸਰਕਾਰਾਂ ਵੇਲੇ ਬਹੁਤ ਕੁਝ ਗਲਤ ਕੀਤਾ, ਬਹੁਤ ਕੁਝ ਗਲਤ ਕੀਤਾ। ਇਸੇ ਕਰਕੇ ਲੋਕਾਂ ਨੇ ਉਹਨਾਂ ਨੂੰ ਹੂੰਝਿਆ। ਟੌਰ ਟਪੱਕਾ, ਹੈਂਕੜ ਹੰਕਾਰ ਉਹਨਾਂ ਦੇ ਲੀਡਰਾਂ 'ਚ ਵੀ ਬਹੁਤ ਸੀ। ਉਹ ਵੀ ਬੰਦੇ ਨੂੰ ਬੰਦੀ ਸਮਝਦੇ ਹੁੰਦੇ ਸੀ, ਤਾਂ ਹੀ ਉਹ ਤਾਂ ਲੋਕਾਂ ਨੇ ਪਾਸੇ ਕੀਤੇ। ਆਮ ਆਦਮੀ ਪਾਰਟੀ ਨੇ ਲੋਕਾਂ ਨਾਲ ਵਿਸ਼ਵਾਸ ਕਰਾਇਆ ਸੀ, ਅਸੀਂ ਆਮ ਆ, ਅਸੀਂ ਆਮ ਆਦਮੀ ਬਣ ਕੇ ਰਵਾਂਗੇ। ਭਗਵੰਤ ਮਾਨ ਸਾਹਿਬ ਤਾਂ ਇੱਥੋਂ ਤੱਕ ਕਹਿੰਦੇ ਹੁੰਦੇ ਸੀ, ਵੀਆਈਪੀ ਕਲਚਰ ਖਤਮ ਕਰ ਦਿਆਂਗੇ। ਆ ਜਿਹੜੀਆਂ ਟੂ ਟੂ ਕਰਦੀਆਂ ਗੱਡੀਆਂ, ਆ ਜਿਹੜੇ ਇੰਨੇ ਇੰਨੇ ਗਨਮੈਨ ਰੱਖਦੇ ਨੇ, ਇਹਨਾਂ ਦੀ ਤਾਂ ਲੋੜ ਹੀ ਨਹੀਂ। ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਤਾਂ ਇੱਥੋਂ ਤੱਕ ਕਹਿੰਦੇ ਹੁੰਦੇ ਸੀ ਵੀ ਜੇ ਇਹ ਕਹਿੰਦੇ ਨੇ ਕਿ ਲੋਕ ਸਾਨੂੰ ਪਿਆਰ ਕਰਦੇ ਨੇ ਤਾਂ ਫਿਰ ਗਨਮੈਨਾਂ ਦੀ ਕੀ ਲੋੜ ਹੈ? ਮੁੱਖ ਮੰਤਰੀ ਭਗਵੰਤ ਮਾਨ ਨੇ ਇੱਕ ਬਹੁਤ ਤਗੜਾ ਚੁਟਕਲਾ ਉਦੋਂ ਘੁਮਾਇਆ। ਉਹ ਕਹਿੰਦੇ ਹੁੰਦੇ ਸੀ, ਜੇ ਇੰਨਾ ਹੀ ਲੋਕਾਂ ਤੋਂ ਡਰ ਲੱਗਦਾ ਤੇ ਗਨਮੈਨ ਰੱਖਣੇ ਪੈਂਦੇ ਆ, ਤਾਂ ਫਿਰ ਰਾਜਨੀਤੀ ਛੱਡ ਕੇ ਮੁਰਗੀ ਖਾਨੇ ਖੋਲ ਲਓ, ਫਿਰ ਰਾਜਨੀਤੀ ਕਰਨ ਦੀ ਲੋੜ ਕੀ ਆ? ਫਿਰ ਮੁਰਗੀਆਂ ਰੱਖੋ, ਆਂਡੇ ਵੇਚੋ। ਹੁਣ ਜਦੋਂ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਖੁਦ ਬਣ ਗਏ ਨੇ ਤਾਂ ਹੁਣ ਲੋਕ ਪੁੱਛਦੇ ਨੇ ਕਿ ਤੁਹਾਡੇ ਨਾਲ ਇੰਨੇ ਜ਼ਿਆਦੇ ਕਾਫਲੇ ਗਨਮੈਨਾਂ ਦੇ ਕਿਉਂ ਨੇ? ਹੁਣ ਵੀਆਈਪੀ ਕਲਚਰ ਖਤਮ ਕਿਉਂ ਨਹੀਂ ਹੋਇਆ? ਹੁਣ ਸ਼ਾਇਦ ਉਹ ਕਹਿਣਗੇ ਕਿ ਦੇਖੋ ਯਾਰ, ਖਤਰਾ ਹੁੰਦਾ, ਰੱਖਣਾ ਪੈਂਦਾ। ਪਰ ਫਿਰ ਲੋਕ ਇਹ ਪੁੱਛਦੇ ਨੇ ਕਿ ਪਹਿਲਾਂ ਵਾਲੇ ਵੀ ਤਾਂ ਹੀ ਰੱਖਦੇ ਹੋਣਗੇ। ਸਵਾਲ ਤਾਂ ਬਹੁਤ ਨੇ, ਪਰ ਜਵਾਬ ਕੌਣ ਦੇਵੇਗਾ? ਜਿੱਦਾਂ ਦੀ ਆ ਵੀਡੀਓ ਆਈ ਹੈ, ਜਿੱਦਾਂ ਇਹ ਪੱਤਰਕਾਰ ਦੋਸ਼ ਲਾ ਰਿਹਾ, ਜਿੱਦਾਂ ਇਹ ਕਹਿ ਰਿਹਾ ਕਿ ਮੇਰੇ ਸਵਾਲਾਂ ਦੇ ਜਵਾਬ ਨਹੀਂ ਦੇ ਰਹੇ, ਭੱਜ ਰਹੇ ਨੇ, ਜੇ ਤਾਂ ਆਹੀ ਹਾਲ ਹੈ ਫਿਰ ਜਵਾਬ ਮੰਗੇ ਕਿਹਦੇ ਤੋਂ ਜਾ ਸਕਦੇ ਨੇ? ਤੁਸੀਂ ਆਪਣਾ ਕਮੈਂਟ ਲਿਖਿਓ। ਬਹੁਤ ਮਿਹਰਬਾਨੀ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਆਜ਼ਾਦ। ਧੰਨਵਾਦ।